ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਹੋਪ ਸਾਰਿਆਂ ਦੀ ਦੀਵਾਲੀ ਵਧੀਆ ਸੁਖਮਈ ਤਰੀਕੇ ਨਾਲ ਲੰਘੀ ਹੋਣੀ। ਸੋ ਅੱਜ ਦਾ ਬਲੌਗ ਹੈ ਜਿਹੜਾ ਥੋੜਾ ਜਿਹਾ ਹਟ ਕੇ ਹੈ, ਕਿਉਂਕਿ ਕਈ ਵਾਰ ਆਪਣੇ ਸਵੇਰੇ ਉੱਠਣ ਵੇਲੇ ਕਈਆਂ ਨੂੰ ਸੁਸਤੀ ਆਉਂਦੀ ਹੈ, ਲੱਤਾਂ ਪੀੜ ਕਰਦੀਆਂ ਨੇ, ਕਮਜ਼ੋਰੀ, ਗੋਡੇ ਦੁਖਦੇ ਨੇ, ਸਰੀਰ ਡਿੱਗੂ ਡਿੱਗੂ ਕਰਦਾ ਹੈ। ਸੋ ਅੱਜ ਮੈਂ ਇੱਕ ਵਧੀਆ ਨੁਕਤਾ ਜਿਹੜਾ ਕਿ ਡੇਲੀ ਮੈਂ ਆਪ ਵਰਤੋਂ ਕਰਦਾ, ਜਿਹੜੀ ਕਿ ਕਿਉਂਕਿ ਉਹ ਅੱਜ ਮੇਰਾ ਖਤਮ ਹੋ ਗਿਆ ਸੀ, ਸੋ ਸਮਾਨ ਮੈਂ ਲੈ ਆਇਆ ਤੇ ਉਹ ਜਿਹੜਾ ਮੈਂ ਡੇਲੀ ਵਰਤਦਾ, ਉਹਦੇ ਨਾਲ ਸਰੀਰ 'ਚ ਐਨਰਜੀ ਰਹਿੰਦੀ ਹੈ, ਗੋਡੇ ਦਰਦ ਨਹੀਂ ਕਰਦੇ, ਕੋਈ ਸਰੀਰ 'ਚ ਕਮਜ਼ੋਰੀ ਹੈ ਹਰ ਤਰ੍ਹਾਂ ਦੀ ਉਹ ਦੂਰ ਕਰਦਾ। ਸੋ ਆਜੋ ਤੁਹਾਨੂੰ ਮੈਂ ਦੱਸਦਾ ਇਸ ਨੁਕਤੇ ਵਿੱਚ ਕੀ ਕੀ ਚੀਜ਼ਾਂ ਦੀ ਆਪਾਂ ਵਰਤੋਂ ਕਰਾਂਗੇ ਤੇ ਨਾਲੇ ਤੁਹਾਨੂੰ ਦੱਸਦਾ ਇਹਨੂੰ ਬਣਾਉਣਾ ਕਿਵੇਂ ਹੈ। ਤੇ ਇਹਨੂੰ ਹਰ ਬੰਦਾ, ਬਜ਼ੁਰਗ ਹੈ, ਕੋਈ ਜਵਾਕ ਹੈ, ਕੋਈ ਜਵਾਨੀ 'ਚ ਹੈ, ਸਾਰੇ ਖਾ ਸਕਦੇ ਨੇ। ਸਰੀਰ ਵਾਸਤੇ ਐ ਸਮਝ ਲਓ ਵੀ ਅੰਨੀ ਜਾਨ ਵਾਲਾ ਨੁਕਤਾ ਇਹ। ਹੁਣ ਜਿਹੜਾ ਆਪਾਂ ਇਹਦੇ ਵਿੱਚ ਸਮਾਨ ਪਾ ਰਹੇ ਹਾਂ, ਉਹਦੀ ਕਿੰਨੀ ਕਿੰਨੀ ਮਾਤਰਾ ਹੈ ਤੇ ਕੀ ਕੀ ਹੈ। ਇਹਦੇ ਵਿੱਚ ਹੈਗਾ ਅੱਧਾ ਕੇ ਜੀ ਖਜੂਰਾਂ, ਅੱਧਾ ਕੇ ਜੀ ਭੁੱਜੇ ਹੋਏ ਛੋਲੇ, ਠੀਕ ਆ, ਪਾਈਆ ਮਖਾਣੇ, ਪਾਈਆ ਅਖਰੋਟ ਗਿਰੀ, ਪਾਈਆ ਕਾਜੂ, ਪਾਈਆ ਬਦਾਮ ਤੇ ਪੰਜਾਹ ਦੀਆਂ ਦਾਖਾਂ ਤੇ ਘਰ ਦਾ ਦੇਸੀ ਘਿਓ ਵਨ ਕੇ ਜੀ। ਘਰ ਦਾ ਦੇਸੀ ਘਿਓ ਜੇ ਤੁਹਾਡੇ ਘਰੇ ਨਹੀਂ ਮਿਲਦਾ ਤਾਂ ਕਿਸੇ ਵਧੀਆ ਡੈਰੀ ਤੋਂ ਤੁਸੀਂ ਲੈ ਸਕਦੇ ਹੋ, ਤੇ ਜੇ ਘਰ ਦਾ ਮਿਲ ਜੇ ਤਾਂ ਸੋਨੇ ਤੇ ਸੁਹਾਗਾ ਹੈ। ਠੀਕ ਹੈ, ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਇੱਕ ਵਧੀਆ ਇੱਕ ਖੁਰਾਕ ਬਣਾਵਾਂਗੇ ਮਿਕਸ ਕਰਕੇ। ਤੇ ਖੁਰਾਕ ਕਿਸ ਤਰ੍ਹਾਂ ਬਣਾਉਣੀ ਹੈ, ਕੀ ਕਰਨਾ ਹੈ, ਸਭ ਤੋਂ ਪਹਿਲਾਂ ਆਜੋ ਤੁਹਾਨੂੰ ਦੱਸਦਾ ਉਹਦੇ ਬਾਰੇ ਵੀ। ਇੱਕ ਨਾ ਭੁੱਜੇ ਹੋਏ ਛੋਲਿਆਂ ਨੂੰ ਥੋੜਾ ਜਿਹਾ ਨਾ ਆਪਾਂ ਮੈਸ਼ ਕਰ ਲਾਂਗੇ ਇਸ ਤਰ੍ਹਾਂ, ਤਾਂ ਕਿ ਜਿਹੜਾ ਇਹਦੇ ਉੱਤੇ ਛਿਲਕਾ ਹੈ ਉਹ ਉਤਰ ਸਕੇ। ਜਿਹੜੀ ਖਜੂਰ ਹੈ ਉਹਦੇ ਵਿੱਚੋਂ ਆਪਾਂ ਜਿਹੜੀਆਂ ਹਿੜਕਾਂ ਨੇ ਇਹਦੀਆਂ ਉਹ ਕੱਢ ਲਾਂਗੇ, ਠੀਕ ਹੈ, ਸਿਰਫ ਉੱਪਰਲਾ ਖੋਲ ਉਹ ਰੱਖ ਲਾਂਗੇ ਇਕੱਲਾ। ਸਭ ਤੋਂ ਪਹਿਲਾਂ ਇੱਕ ਛੋਟੀ ਕੜਾਹੀ ਲੈ ਕੇ ਉਹਦੇ ਵਿੱਚ ਪਾਵਾਂਗੇ ਆਪਾਂ ਦੇਸੀ ਘਿਓ। ਇਹ 'ਚ ਦੋ ਚਮਚੇ ਆਪਾਂ ਪਾਉਣੇ ਆ ਦੇਸੀ ਘਿਓ ਦੇ।
ਇਹ 'ਚ ਪਾਵਾਂਗੇ ਆਪਾਂ ਆਪਣੇ ਫੁੱਲ ਮਖਾਣੇ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਹੈ, ਹਿਲਾਉਂਦੇ ਰਹੋ ਜਿੰਨਾ ਚਿਰ ਇਹ ਤੁਹਾਡੇ ਇੱਕ ਮਖਾਣਾ ਇਸ ਤਰ੍ਹਾਂ ਦੱਬਣ ਨਾਲ ਭੁਰ ਨਹੀਂ ਜਾਂਦਾ। ਜਿਵੇਂ ਹੁਣ ਇਹ ਭੁਰਦਾ ਨਹੀਂ ਹੈਗਾ, ਇਹਨੂੰ ਉਨਾ ਚਿਰ ਉਹ ਕਰਦੇ ਰਹਿਣਾ, ਭੁੰਨਣਾ, ਜਿੰਨਾ ਚਿਰ ਇਹ ਐਂ ਦੱਬੇ ਤੋਂ ਭੁਰ ਨਾ ਜਾਵੇ।
ਆ ਦੇਖੋ, ਹੁਣ ਇਹ ਵਧੀਆ ਬਣ ਗਏ ਨੇ। ਜਦੋਂ ਤੁਸੀਂ ਇੱਕ ਕੋਈ ਪੀਸ ਚੱਕੋਗੇ, ਜਦੋਂ ਇਹਨੂੰ ਦੱਬੋਗੇ ਨਾ, ਦੇਖੋ ਇਹ ਐਂ ਭੁਰਨ ਲੱਗ ਜਾਂਦਾ। ਦੇਖੋ, ਤਾਂ ਜਦੋਂ ਐਂ ਭੁਰਨ ਲੱਗ ਜੇ, ਉਦੋਂ ਬਸ ਸਮਝ ਲਓ ਵੀ ਇਹ ਵਧੀਆ ਪੱਕ ਚੁੱਕੇ ਨੇ। ਅਤੇ ਫਿਰ ਇਸ ਤੋਂ ਬਾਅਦ ਇਹਨੂੰ ਆਪਾਂ ਮਿਕਸੀ ਦੇ ਵਿੱਚ ਪਾ ਕੇ ਇਹਨੂੰ ਗ੍ਰਾਈਂਡ ਕਰ ਲਾਂਗੇ। ਇਸ ਤਰ੍ਹਾਂ ਮਿਕਸੀ ਦੇ ਵਿੱਚ ਪਾ ਕੇ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਫਿਰ ਆਪਾਂ ਆਪਣੇ ਭੁੱਜੇ ਹੋਏ ਛੋਲਿਆਂ ਨੂੰ ਵੀ ਗ੍ਰਾਈਂਡ ਕਰ ਲਾਂਗੇ। ਫਿਰ ਇਸ ਤੋਂ ਬਾਅਦ ਆਪਾਂ ਬਦਾਮ, ਅਖਰੋਟ ਗਿਰੀ ਅਤੇ ਕਾਜੂ, ਇਹਨਾਂ ਤਿੰਨਾਂ ਨੂੰ ਗ੍ਰਾਈਂਡ ਕਰਨ ਤੋਂ ਪਹਿਲਾਂ ਆਪਾਂ ਰੋਸਟਡ ਕਰ ਲਾਂਗੇ। ਫਿਰ ਕਰ ਲਾਂਗੇ ਇਹਨਾਂ ਨੂੰ ਗ੍ਰਾਈਂਡ। ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਾਂਗੇ। ਸਭ ਤੋਂ ਪਹਿਲਾਂ ਦੇਸੀ ਘਿਓ ਪਾਵਾਂਗੇ ਕੜਾਹੀ 'ਚ। ਜਦੋਂ ਇਹ ਪੂਰਾ ਤੇਲ ਕੜ ਗਿਆ, ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਭੁੱਜੇ ਹੋਏ ਛੋਲੇ ਜਿਹੜੇ ਆਪਾਂ ਉਹ ਕਰੇ ਨੇ, ਗ੍ਰਾਈਂਡ ਕਰੇ ਨੇ, ਅਤੇ ਮਖਾਣੇ। ਦਾਖਾਂ ਘਿਓ ਦੇ ਵਿੱਚ ਪਾ ਦਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਫੁੱਲ ਜਾਣ। ਇਸ ਤਰ੍ਹਾਂ ਦੋਨੇ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਜਦੋਂ ਇਹਦੇ ਵਿੱਚ ਸੋਹਣੀ ਜਿਹੀ ਖੁਸ਼ਬੂ ਆਉਣ ਲੱਗ ਗਈ, ਤਾਂ ਤੁਸੀਂ ਸਮਝ ਜਾਓ ਵੀ ਹੁਣ ਇਹ ਪੱਕ ਚੁੱਕਿਆ ਬਕਾਇਦਾ। ਫਿਰ ਇਹਦੇ ਵਿੱਚ ਗ੍ਰਾਈਂਡ ਕਰੇ ਬਦਾਮ, ਕਾਜੂ, ਅਖਰੋਟ ਗਿਰੀ, ਉਹਨਾਂ ਨੂੰ ਮਿਕਸ ਕਰ ਦਿਓ। ਇਸ ਤਰ੍ਹਾਂ ਆਪਾਂ ਇਹਨੂੰ ਪਾ ਲੈਣਾ ਇੱਕ ਵੱਡੀ ਪਰਾਤ 'ਚ। ਫਿਰ ਇਹਦੇ ਵਿੱਚ ਆਪਾਂ ਖੰਜੂਰਾਂ ਅਤੇ ਸ਼ੱਕਰ ਸਵਾਦ ਅਨੁਸਾਰ ਉਹ ਮਿਕਸ ਕਰਾਂਗੇ। ਫਿਰ ਆਪਾਂ ਇਹਦੇ ਵਿੱਚ ਜੇ ਇਸ ਤਰ੍ਹਾਂ ਸ਼ੱਕਰ ਪਾ ਲਾਂਗੇ ਅਤੇ ਮਿਕਸ ਕਰਕੇ ਉਸ ਤੋਂ ਬਾਅਦ ਹਲਕਾ ਜਿਹਾ ਇਹ 'ਚ ਦੇਸੀ ਘਿਓ ਪਾ ਕੇ ਪਿੰਨੀਆਂ ਬਣਾ ਕੇ ਰੱਖ ਲਾਂਗੇ। ਇਸ ਤਰ੍ਹਾਂ ਬਣ ਕੇ ਤਿਆਰ ਹੈ। ਜੇ ਤੁਸੀਂ ਇਹਦੀਆਂ ਪਿੰਨੀਆਂ ਬਣਾਉਣੀਆਂ ਨੇ, ਪਿੰਨੀਆਂ ਬਣਾ ਲਓ। ਮੈਂ ਵੈਸੇ ਇਹਨੂੰ ਐਂ ਰੱਖ ਲਿਆ ਕਿਉਂਕਿ ਸਵੇਰੇ ਸਿਰਫ ਇੰਨਾ ਚਮਚਾ ਭਰ ਕੇ ਤੁਸੀਂ ਖਾਣਾ, ਬਾਹਲਾ ਨਹੀਂ ਖਾਣਾ, ਕਿਉਂਕਿ ਇਹ ਤਾਕਤ ਹੈ, ਸਮਝ ਲਓ ਵੀ ਅੰਨੀ ਤਾਕਤ ਹੁੰਦੀ ਹੈ। ਸਿਰਫ ਇੱਕ ਚਮਚਾ।
ਅੱਜ ਦਾ ਵਲੌਗ ਇੱਥੇ ਹੀ ਕਰਦੇ ਹਾਂ ਸਮਾਪਤ। ਹੋਪ ਤੁਸੀਂ ਸਾਰਿਆਂ ਨੇ ਰੈਸਪੀ ਚੰਗੀ ਤਰ੍ਹਾਂ ਦੇਖ ਲਈ ਹੋਣੀ, ਠੀਕ ਹੈ। ਕੱਲ ਮਿਲਦੇ ਹਾਂ ਨਵੇਂ ਵਲੌਗ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੋਈ ਗਲਤੀ ਭੁੱਲ ਚੁੱਕ ਹੋ ਗਈ ਹੋਵੇ ਅਣਜਾਣੇ ਵਿੱਚ ਤਾਂ ਛੋਟਾ ਭਾਈ ਸਮਝ ਕੇ ਮਾਫੀ ਚਾਹੁੰਦਾ। ਧੰਨਵਾਦ।